ਉਹ ਤੂੰ ਕਰ ਲਿਆ ਕਰ ਬਾਈ ਕੁਛ, ਆ ਗਵਰਨਮੈਂਟ ਦੀ ਚਾਪਲੂਸੀ ਨਾਲ ਕੁਛ ਨਹੀਂ ਮਿਲਣਾ। ਨਹੀਂ ਇੱਕ ਕੰਮ ਕਰ, ਤੈਨੂੰ ਮੈਂ ਬਿਜਲੀ ਬੋਰਡ ਚ ਲਵਾ ਦਿੰਨਾ ਜੇ ਨਹੀਂ ਬਣਦਾ ਤੇਰਾ ਇੱਧਰ ਕੁਛ।
ਉਹ ਮੈਨੂੰ ਵਧੀਆ ਲੱਗਦੀ ਆ ਮੇਰੀ ਜੌਬ, ਤੂੰ ਕਿਉਂ ਨਫ਼ਰਤ ਕਰਦਾ ਮੇਰੀ ਜੌਬ ਤੋਂ? ਸੁੱਖੀ, ਮੈਂ ਕੀ ਹੈਲਪ ਕਰਾਂ ਤੇਰੀ ਇਸ ਕੰਮ 'ਚ? ਜੇ ਤੂੰ ਗੱਡੀ ਦੇ ਪੇਪਰ ਪੂਰੇ ਰੱਖਦਾ, ਤੇਰਾ ਚਲਾਨ ਕਿਵੇਂ ਹੋ ਜਾਣਾ ਸੀਗਾ? ਨਾਲੇ ਜੇ ਮੈਂ ਉਸ ਪੁਲਿਸ ਵਾਲੇ ਨਾਲ ਗੱਲ ਕਰੂੰਗਾ ਤਾਂ ਉਹ ਕੀ ਸੋਚੂਗਾ ਮੇਰੇ ਬਾਰੇ ਕਿ ਕਿਹੋ ਜਿਹਾ ਪੁਲਿਸ ਵਾਲਾ ਆਇਆ ਮੈਂ।
ਕੋਈ ਫਾਇਦਾ ਨਹੀਂ ਤੇਰਾ ਮੁਲਾਜ਼ਮ ਹੋਣ ਦਾ, ਆ ਵਰਦੀ ਤਾਰ ਦੇ, ਕੋਈ ਪ੍ਰਾਈਵੇਟ ਨੌਕਰੀ ਕਰ ਲਾ।
ਜੇ ਅੱਜ ਤੁਸੀਂ ਨਾ ਹੁੰਦੇ ਤਾਂ ਮੈਂ ਤਾਂ ਇਸ ਐਗਜ਼ਾਮ 'ਚ ਫੇਲ ਹੀ ਹੋ ਜਾਣਾ ਸੀਗਾ, ਤੇ ਪ੍ਰਾਊਡ ਹੋਇਆ ਇਹ ਦੇਖ ਕੇ ਕਿ ਅੱਜ ਵੀ ਤੁਹਾਡੇ ਵਰਗੇ ਓਨੈਸਟ ਪੁਲਿਸ ਆਫੀਸਰਸ ਹੈਗੇ ਨੇ।
ਚੰਗਾ ਹੋਇਆ ਪੁੱਤ, ਅੱਜ ਤਾਂ ਟਾਈਮ ਨਾਲ ਰੋਟੀ ਖਾ ਲਈ, ਨਹੀਂ ਤਾਂ ਤੇਰੇ ਸਾਹਿਬ ਦਾ ਫੋਨ ਖੜਕ ਜਾਣਾ ਸੀ, ਤੈਂ ਅੱਧ ਵਿਚਾਲੇ ਭੱਜ ਜਾਣਾ ਸੀ ਚੱਕ ਕੇ।
ਉਹ ਮਾਂ ਮੇਰੀ, ਤੇਰੇ ਨਾਲ ਉੱਪਰ ਦੀ ਥੋੜੀ ਹੋ ਗਿਆ ਸਾਹਿਬ ਮੈਨੂੰ।
ਬਸ ਕਰ ਬਸ ਕਰ ਪੁੱਤ, ਤੇਰੀਆਂ ਗੱਲਾਂ ਹੀ ਨੇ, ਮੈਨੂੰ ਸਭ ਪਤਾ ਹੈ। ਹੁਣ ਵੱਜ ਜੇ ਫੋਨ ਦੀ ਘੰਟੀ, ਭੱਜਿਆ ਜਾਏਗਾ ਪੁੱਤ। ਕਾਹਲੀ ਨਾ ਕਰਿਆ ਕਰ ਪੁੱਤ, ਥੋੜਾ ਜਿਹਾ ਚੈਨ ਰੱਖ ਲਿਆ ਕਰ।
ਉਹ ਸਾਡੀ ਪੁਲਿਸ ਵਾਲਿਆਂ ਦੀ ਜ਼ਿੰਦਗੀ 'ਚ ਕਿੱਥੇ ਆ ਮਾਂ ਇਹ ਚੈਨ? ਚੈਨ ਚੂਨ ਸਾਡੀ ਜ਼ਿੰਦਗੀ 'ਚ ਨਹੀਂ ਹੈਗਾ।
ਤੇਰੀ ਜ਼ਿੰਦਗੀ ਦਾ ਪਤਾ ਨਹੀਂ ਪੁੱਤ, ਪਰ ਮੇਰੀ ਜ਼ਿੰਦਗੀ 'ਚ ਜ਼ਰੂਰ ਚੈਨ ਆ ਸਕਦਾ ਜੇ ਤੂੰ ਇੱਕ ਕੰਮ ਕਰੇ ਮੇਰਾ।
ਹੁਣ ਵਿਆਹ ਕਰਾਉਣ ਨੂੰ ਨਾ ਕਹਿ ਦੀ ਮੈਨੂੰ।
ਨਾ ਹੋਰ ਮੈਨੂੰ ਕਿਵੇਂ ਚੈਨ ਮਿਲੂਗਾ ਵੇ? ਕੇਰਾਂ ਤੈਨੂੰ ਮੇਰੀ ਨੂੰਹ ਦੇ ਨਾਲ ਇਸ ਘਰ 'ਚ ਦੇਖ ਲਾਂ, ਹੋਰ ਮੈਨੂੰ ਕੁਛ ਨਹੀਂ ਚਾਹੀਦਾ ਪੁੱਤ।
ਉਹ ਜਿੰਨਾ ਤੇਰਾ ਪੁੱਤ ਮਾਂ ਹੁਣ ਖੁਸ਼ ਆ ਨਾ, ਜਾਂ ਜਿੰਨੀ ਤੂੰ ਹੁਣ ਖੁਸ਼ ਆ, ਆ ਵਿਆਹ ਵਿਊ ਤੋਂ ਬਾਅਦ ਬੰਦਾ ਖੁਸ਼ ਨਹੀਂ ਰਹਿੰਦਾ। ਭੁੱਲ ਜਾ ਵੀ ਤੂੰ ਖੁਸ਼ ਰਹੇਂਗੀ, ਜ਼ਿੰਦਗੀ ਬਦਲ ਜੂਗੀ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਬਹੁਤ ਹਵਾ ਲੱਗੀ ਹੋਈ ਆ।
ਕੋਈ ਨਾ ਕੋਈ ਨਾ, ਤੇਰੇ ਵਾਸਤੇ ਮੈਂ ਕੁੜੀ ਉਹ ਲੱਭੂ ਜਿਹੜੀ ਨੂੰ ਹਵਾ ਨਾ ਲੱਗੀ ਹੋਵੇ।
ਚੱਲ ਚੰਗਾ, ਲੱਭ ਲਈ ਫਿਰ ਜੇ ਕੋਈ ਮਿਲਦੀ ਆ ਇਦਾਂ ਦੀ।
ਠੀਕ ਹੈ, ਨਾਲੇ ਟਿਕਾਈ ਨਾਲ ਜਾਈ ਪੁੱਤ, ਕਾਹਲੀ ਨਾ ਕਰਿਆ ਕਰ।
ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਆਰਾਮ ਨਾਲ ਹੀ ਜਾਊਂਗਾ।
ਉਹ ਕੀ ਹਾਲ ਹੈ ਜੱਗੀ? ਚੱਲਿਆ ਫਿਰ ਹੈ ਡਿਊਟੀ ਤੇ? ਰੋਟੀ ਪਾਣੀ ਛਕ ਲਿਆ?
ਛਕ ਲਿਆ, ਰੋਟੀ ਪਾਣੀ ਬਣਿਆ ਪਿਆ, ਤੂੰ ਵੀ ਖਾ ਲਾ, ਮੈਂ ਕਹਿੰਦਾ ਆ ਜਾ।
ਉਹ ਬਸ ਬਸ, ਮੈਂ ਤਾਂ ਯਾਰ ਸਵੇਰੇ ਸਵੇਰੇ ਬ੍ਰੈਡ ਆਮਲੇਟ ਖਾ ਕੇ ਆਇਆ, ਮੈਨੂੰ ਨਹੀਂ ਬ੍ਰੇਕਫਾਸਟ ਤੇ ਵਧੀਆ ਲੱਗਦੀਆਂ ਇਹ ਰੋਟੀਆਂ।
ਕੀ ਗੱਲ ਵੇ, ਤੈਨੂੰ ਚੰਗੀ ਨਹੀਂ ਲੱਗਦੀ ਰੋਟੀ?
ਤਾਈ, ਤੈਨੂੰ ਪਤਾ ਹੀ ਆ ਤੇਰੀ ਨੂੰਹ ਮੇਰਾ ਕਿੰਨਾ ਖਿਆਲ ਰੱਖਦੀ ਆ। ਸਵੇਰੇ ਸਵੇਰੇ ਮੇਰੇ ਲਈ ਨਾਸ਼ਤਾ ਬਣਾਉਂਦੀ ਆ, ਆਮਲੇਟ ਤੇ ਜੂਸ, ਬਹੁਤ ਸੇਵਾ ਕਰਦੀ ਆ ਵਿਚਾਰੀ।
ਸੇਵਾ ਕਰਨੀ ਹੋਈ ਐ, ਤੂੰ ਵੀ ਤਾਂ ਖਿਆਲ ਰੱਖਦਾ ਉਹਦਾ।
ਹਾਂ ਇਹ ਤਾਂ ਹੈ, ਚੜੇ ਮਹੀਨੇ ਮੈਂ ਦਸ ਹਜ਼ਾਰ ਮਾਰਦਾ ਉਹਦੇ ਖਾਤੇ 'ਚ, ਜੀ ਜੀ ਕਰਦੀ ਫਿਰਦੀ ਆ, ਰਿਸਪੈਕਟ ਕਰਦੀ ਆ।
ਉਹ ਚੱਲ ਵਧੀਆ ਗੱਲ ਆ ਬਾਈ, ਤੂੰ ਆਪਣੀ ਸੈਲਰੀ ਚੋਂ ਭਰਜਾਈ ਲਈ ਕੁਝ ਜੋੜ ਰਿਹਾ।
ਉਹ ਸੈਲਰੀ 'ਚੋਂ ਕੋਈ ਨਹੀਂ ਜੱਗੀ, ਇਹ ਤਾਂ ਉੱਪਰ ਵਾਲੇ 'ਚੋਂ ਪੱਚੀ ਪਰਸੈਂਟ ਹੁੰਦੇ ਨੇ।
ਵੇ ਬਿਜਲੀ ਬੋਰਡ 'ਚ ਤੇਰੀ ਇੰਨੀ ਤਨਖਾਹ ਹੈ?
ਉਹ ਤਾਈ ਤੂੰ ਤਾਂ ਸਮਝੀ ਨਹੀਂ, ਉਹ ਮੈਂ ਉੱਪਰ ਵਾਲੇ ਪੈਸਿਆਂ ਦੀ ਗੱਲ ਕਰਦਾ, ਉੱਪਰੋਂ ਬਹੁਤ ਪੈਸਾ ਬਣਦਾ, ਉਹ ਬੰਦਾ ਬਣਾਉਣ ਵਾਲਾ ਚਾਹੀਦਾ ਆ। ਪਰਸੋਂ ਇੱਕ ਬੰਦਾ ਮੈਨੂੰ ਮਿਲਿਆ ਸੀ, ਕਹਿੰਦਾ ਕਨੈਕਸ਼ਨ ਚਾਹੀਦਾ। ਮੈਂ ਜਈ ਨਾਲ ਗੱਲ ਕਰੀ, ਜਈ ਕਹਿੰਦਾ ਡੇਢ ਲੱਗੂ, ਮੈਂ ਉਹਨੂੰ ਦੋ ਕਹਿਤਾ, ਪੰਜਾਹ ਹਜ਼ਾਰ ਸਿੱਧਾ ਮੇਰੀ ਜੇਬ 'ਚ, ਸੱਠ ਹਜ਼ਾਰ ਤਨਖਾਹ ਆ। ਕਈ ਵਾਰ ਤਾਂ ਮੈਂ ਦੋ ਲੱਖ ਨੂੰ ਹੱਥ ਲਾ ਜੰਨਾ।
ਤਾਂ ਗਲਤ ਹੈ ਗੁਰੀ, ਕਿਸੇ ਦੇ ਬੇਹੱਕੇ ਪੈਸੇ ਖਾ ਕੇ ਤੂੰ ਤਾਂ ਬੇਈਮਾਨੀ ਕਰ ਰਿਹਾ ਹੈ।
ਕੋਈ ਬੇਈਮਾਨੀ ਨਹੀਂ ਤਾਈ, ਮੈਂ ਤਾਂ ਇਹਨੂੰ ਵੀ ਕਹਿਣਾ ਵੀ ਪੁਲਿਸ ਵਾਲੇ ਵੀ ਤਾਂ ਉੱਪਰੋਂ ਪੈਸੇ ਬਣਾਉਂਦੀ ਨੇ, ਤੂੰ ਵੀ ਬਣਾ ਲਿਆ ਕਰ। ਨਾਲੇ ਤਨਖਾਹਾਂ ਨਾਲ ਘਰ ਨਹੀਂ ਚੱਲਦੇ, ਕੱਲ੍ਹ ਨੂੰ ਇਹਨੇ ਵਿਆਹ ਵੀ ਕਰਾਣਾ।
ਗੁਰੀ, ਸਾਰੇ ਬੰਦੇ ਨਾ ਇੱਕਸਾਰ ਨਹੀਂ ਹੁੰਦੇ, ਤੇ ਜਿਨ੍ਹਾਂ ਦੇ ਘਰ ਇਮਾਨਦਾਰੀ ਨਾਲ ਚੱਲਦੇ ਨੇ ਨਾ, ਉਹ ਬਹੁਤ ਕਿਸਮਤ ਵਾਲੇ ਹੁੰਦੇ ਨੇ। ਇਮਾਨਦਾਰੀ ਦਾ ਦਸ ਹਜ਼ਾਰ ਬੇਈਮਾਨੇ ਦੇ ਦੋ ਲੱਖ ਨਾਲੋਂ ਵੱਧ ਬਰਕਤ ਕਰਦਾ ਬਾਈ।
ਆ ਉੱਪਰਲੇ ਤਾਂ ਪਤਾ ਨਹੀਂ ਕਿੰਨੇ ਕ ਲੈ ਕੇ ਨਿਕਲ ਜਾਂਦੇ ਨੇ। ਪ੍ਰਮਾਤਮਾ ਹੱਕ ਸੱਚ ਦਾ ਮੁੱਲ ਪਾਈ ਜਾਵੇ, ਉਹੀ ਬਹੁਤ ਹੈ। ਲੱਗਿਆ ਘਟੀਆ ਸਲਾਹਾਂ ਦੇਣ ਮੇਰੇ ਪੁੱਤ ਨੂੰ।
ਜੇ ਚਾਰ ਪੈਸੇ ਪੱਲੇ ਹੋਣਗੇ ਨਾ, ਸਭ ਭੁੱਲ ਜਾਂਦਾ ਬੰਦਾ। ਆ ਤੂੰ ਬੁਲਟ ਤੇ ਧੱਕੇ ਖਾਂਦਾ ਫਿਰਦਾ, ਕਾਰ ਜੁੜ ਜੂਗੀ ਤੈਨੂੰ। ਉਹ ਤੂੰ ਕਰ ਲਿਆ ਕਰ ਬਾਈ ਕੁਛ, ਆ ਗਵਰਨਮੈਂਟ ਦੀ ਚਾਪਲੂਸੀ ਨਾਲ ਕੁਛ ਨਹੀਂ ਮਿਲਣਾ। ਨਹੀਂ ਇੱਕ ਕੰਮ ਕਰ, ਤੈਨੂੰ ਮੈਂ ਬਿਜਲੀ ਬੋਰਡ ਚ ਲਵਾ ਦਿੰਨਾ, ਜੇ ਨਹੀਂ ਬਣਦਾ ਤੇਰਾ ਇੱਧਰ ਕੁਛ।
ਉਹ ਮੈਨੂੰ ਵਧੀਆ ਲੱਗਦੀ ਆ ਮੇਰੀ ਜੌਬ, ਤੂੰ ਕਿਉਂ ਨਫ਼ਰਤ ਕਰਦਾ ਮੇਰੀ ਜੌਬ ਤੋਂ?
ਯਾਰ ਇੱਜ਼ਤ ਨਹੀਂ ਹੈਗੀ ਇਹ ਕੰਮਾਂ 'ਚ, ਲੋਕ ਗਾਲਾਂ ਕੱਢਦੇ ਨੇ। ਮੈਨੂੰ ਤਾਂ ਡਰ ਲੱਗਿਆ ਰਹਿੰਦਾ ਵੀ ਤੇਰਾ ਰਿਸ਼ਤਾ ਕਿਵੇਂ ਹੋਊਗਾ। ਆਖਰ ਨੂੰ ਭਾਈਆਂ ਤੂੰ ਮੇਰਾ, ਘਰਾਂ 'ਚੋਂ ਸਾਡੇ। ਦੇਖ ਕਰਨੀ ਤੈਨੇ ਆਪਣੀ ਮਰਜ਼ੀ ਆ, ਪਰ ਬਈ ਮੈਨੂੰ ਤਾਂ ਸੋਚ ਤੇਰੀ ਹੁੰਦੀ ਏ ਆ। ਇਹ ਮੰਨਦਾ ਤਾਈ ਕਿਸੇ ਦੀ? ਤੈਂ ਤਾਂ ਆਪਣੀ ਮਰਜ਼ੀ ਏ ਕਰਨੀ ਆ, ਤੈਂ ਕਿਹੜਾ ਮੰਨਣੀ ਆ ਬਾਈ ਕਿਸੇ ਦੀ। ਐਨੇ ਕੁ ਤਾਂ ਉੱਪਰੋਂ ਬਣਾ ਲਿਆ ਕਰ ਵੀ ਇਹਦੀ ਸਰਵਿਸ ਹੋ ਜਾ ਕਰੇ, ਸਟਾਰਟ ਤਾਂ ਹੁੰਦਾ ਨਹੀਂ ਇਹ, ਕਿ ਨਹੀਂ ਤਾਈ?
ਵੀਰੇ, ਆ ਦੋ ਪੈਕਟ ਬ੍ਰੈਡਾਂ ਦੇ, ਕਿਲੋ ਬੇਸਣ ਪਾਈ।
ਪਾ ਦਿੰਦੇ ਜੀ।
ਕਿੰਨੇ ਪੈਸੇ ਹੋਏ ਬਾਈ?
ਕਾਹਨੂੰ ਮਜ਼ਾਕ ਕਰਦੇ ਹੋ ਵੀਰੇ?
ਕਿਉਂ, ਮੇਰੇ ਤੋਂ ਕਿਉਂ ਨਹੀਂ ਪੈਸੇ ਲੈਣੇ?
ਬਾਈ ਤੁਹਾਡੇ ਤੋਂ ਪੈਸੇ ਲੈ ਕੇ ਤੁਹਾਡੇ ਨਾਲ ਬੈਰ ਥੋੜੀ ਲੈਣਾ।
ਹੱਦ ਹੋ ਗਈ ਯਾਰ, ਮੈਂ ਤੇਰੇ ਨਾਲ ਕਿਹੜੀ ਗੱਲ ਕਰੀ ਇਹੋ ਜੀ ਵੈਰ ਲਾਣ ਵਾਲੀ? ਤੂੰ ਪੈਸੇ ਦੱਸ ਕਿੰਨੇ ਹੋਏ?
ਬਾਈ ਨੱਬੇ ਰੁਪਏ ਹੋ ਗਏ ਤੁਹਾਡੇ।
ਆ ਲੈ।
ਆ ਲਓ ਵੀਰੇ।
ਉਹ ਯਾਰ, ਹਰੇਕ ਪੁਲਿਸ ਵਾਲਾ ਯਾਰ ਚੋਰ ਥੋੜੀ ਹੁੰਦਾ। ਖਾਸ ਕਰਕੇ ਨਵੇਂ ਮੁੰਡੇ ਦਾ ਪਰਹੇਜ਼ ਹੀ ਕਰਦੇ ਨੇ ਕੰਮ ਤੋਂ।
ਸਹੀ ਕਿਹਾ ਬਾਈ।
ਕੋਈ ਬੇਈਮਾਨੀ ਨਹੀਂ ਤਾਈ, ਮੈਂ ਤਾਂ ਇਹਨੂੰ ਵੀ ਕਹਿਣਾ ਵੀ ਪੁਲਿਸ ਵਾਲੇ ਵੀ ਤਾਂ ਉੱਪਰੋਂ ਪੈਸੇ ਬਣਾਉਂਦੀ ਨੇ, ਤੂੰ ਵੀ ਬਣਾ ਲਿਆ ਕਰ। ਨਾਲੇ ਤਨਖਾਹਾਂ ਨਾਲ ਘਰ ਨਹੀਂ ਚੱਲਦੇ। ਜੇ ਚਾਰ ਪੈਸੇ ਪੱਲੇ ਹੋਣਗੇ ਨਾ, ਸਭ ਭੁੱਲ ਜਾਂਦਾ ਬੰਦਾ। ਆ ਤੂੰ ਬੁਲਟ ਤੇ ਧੱਕੇ ਖਾਂਦਾ ਫਿਰਦਾ, ਕਾਰ ਜੁੜ ਜੂਗੀ ਤੈਨੂੰ। ਉਹ ਤੂੰ ਕਰ ਲਿਆ ਕਰ ਬਾਈ ਕੁਛ, ਆ ਗਵਰਨਮੈਂਟ ਦੀ ਚਾਪਲੂਸੀ ਨਾਲ ਕੁਛ ਨਹੀਂ ਮਿਲਣਾ। ਨਹੀਂ ਇੱਕ ਕੰਮ ਕਰ, ਤੈਨੂੰ ਮੈਂ ਬਿਜਲੀ ਬੋਰਡ ਚ ਲਵਾ ਦਿੰਨਾ, ਜੇ ਨਹੀਂ ਬਣਦਾ ਤੇਰਾ ਇੱਧਰ ਕੁਛ।
ਜੱਗੀ, ਕੀ ਗੱਲ ਆ, ਅੱਜ ਕੱਲ ਬੜਾ ਚੁੱਪ ਚੁੱਪ ਜੇ ਰਹਿਣਾ?
ਸਰ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ। ਆਪਾਂ ਪੂਰੀ ਇਮਾਨਦਾਰੀ ਦੇ ਨਾਲ ਸਰਕਾਰ ਦੇ ਅੰਡਰ ਜੌਬ ਕਰਦੇ ਆ ਤੇ ਆਪਣੇ ਕਰਕੇ ਸਭ ਮੈਨੇਜ ਹੁੰਦਾ ਆ। ਜਦੋਂ ਕਿਤੇ ਪ੍ਰੋਟੈਸਟ ਹੁੰਦੇ ਆ, ਸ਼ਾਂਤੀ ਬਣਾਉਣ ਲਈ ਆਪਾਂ ਨੂੰ ਅੱਗੇ ਕਰ ਦਿੰਦੇ ਆ। ਠੰਡ ਨਹੀਂ ਦੇਖਦੇ, ਧੁੱਪ ਨਹੀਂ ਦੇਖਦੇ, ਚੌਂਕਾਂ ਤੇ ਖੜੇ ਰਹਿੰਦੇ ਆ ਤਾਂ ਕਿ ਕੋਈ ਘਰ ਨੂੰ ਜਾਂਦਾ ਲੇਟ ਨਾ ਹੋ ਜੇ। ਖੁਦ ਲੇਟ ਹੋ ਜਾਂਦੇ ਆ ਘਰ ਨੂੰ ਜਾਂਦੇ ਹੋਏ, ਪਰ ਜਾਮ ਨਹੀਂ ਲੱਗਣ ਦਿੰਦੇ। ਐਨਾ ਕੁਛ ਕਰਕੇ ਵੀ ਕੀ ਮੈਡਲ ਪੈਂਦੇ ਆ ਆਪਣੇ ਗਲਾਂ 'ਚ ਬੇਈਮਾਨੀ ਦੇ, ਕਿ ਆਪਾਂ ਬੇਈਮਾਨ ਆ? ਸਰ, ਕਦੋਂ ਤੱਕ ਚੱਲੂਗਾ ਇਹ ਸਭ?
ਇਹ ਸਭ ਤਾਂ ਉਦੋਂ ਖਤਮ ਹੋਊਗਾ ਜਦੋਂ ਜੱਗੀ ਲੋਕ ਸਿਆਣੇ ਹੋ ਗਏ।
ਤੇ ਲੋਕ ਸਿਆਣੇ ਕਦੋਂ ਹੋਣਗੇ?
ਚੱਲ ਜੱਗੀ, ਤੂੰ ਜਾ ਹੁਣ, ਮੈਂ ਤੈਨੂੰ ਦੋ ਵਜੇ ਫੋਨ ਕਰੂੰਗਾ, ਉਦੋਂ ਆ ਜੀ, ਠੀਕ ਆ?
ਓਕੇ ਸਰ, ਫੋਨ ਕਰ ਦਿਓ ਤੁਸੀਂ। ਹੈਲੋ।
ਉਹ ਜੱਗੀ ਯਾਰਾ, ਮੈਨੂੰ ਬੱਤੀਆਂ ਦੇ ਘੇਰ ਲਿਆ। ਉਹ ਗੱਡੀ ਦੇ ਪੇਪਰ ਵੀ ਨਹੀਂ ਹੈਗੇ ਪੂਰੇ। ਤੂੰ ਯਾਰ ਚਲਾਨ ਤੋਂ ਬਚਾ ਲਾ ਮੈਨੂੰ। ਆ ਮੈਂ ਤੇਰੀ ਇੱਕ ਮਿੰਟ ਗੱਲ ਕਰਾਣਾ ਆ।
ਸੁੱਖੀ, ਮੈਂ ਕੀ ਹੈਲਪ ਕਰਾਂ ਤੇਰੀ ਇਸ ਕੰਮ 'ਚ? ਜੇ ਤੂੰ ਗੱਡੀ ਦੇ ਪੇਪਰ ਪੂਰੇ ਰੱਖਦਾ, ਤੇਰਾ ਚਲਾਨ ਕਿਵੇਂ ਹੋ ਜਾਣਾ ਸੀਗਾ? ਨਾਲੇ ਜੇ ਮੈਂ ਉਸ ਪੁਲਿਸ ਵਾਲੇ ਨਾਲ ਗੱਲ ਕਰੂੰਗਾ ਤਾਂ ਉਹ ਕੀ ਸੋਚੂਗਾ ਮੇਰੇ ਬਾਰੇ ਕਿ ਕਿਹੋ ਜਿਹਾ ਪੁਲਿਸ ਵਾਲਾ ਆਇਆ ਮੈਂ।
ਓ ਵਾਹ ਓਏ ਜੱਗੀ, ਉਹ ਮੈਂ ਤਾਂ ਤੇਰੇ ਤੋਂ ਹੈਲਪ ਮੰਗੀ ਸੀ, ਤੂੰ ਹੈਲਪ ਕਰਨ ਦੀ ਬਜਾਏ ਤੂੰ ਮੈਨੂੰ ਲੈਕਚਰ ਝਾੜਨ ਲੱਗ ਗਿਆ ਯਾਰ। ਕੋਈ ਫਾਇਦਾ ਨਹੀਂ ਤੇਰਾ ਮੁਲਾਜ਼ਮ ਹੋਣ ਦਾ। ਆ ਵਰਦੀ ਤਾਰ ਦੇ, ਕੋਈ ਪ੍ਰਾਈਵੇਟ ਨੌਕਰੀ ਕਰ ਲਾ। ਆ ਆ ਗਿਆ ਤਾਈ, ਆ ਦੇਖ ਲਾ, ਇਹਦੇ ਕਰਕੇ ਅੱਜ ਮੇਰਾ ਪੰਜ ਹਜ਼ਾਰ ਦਾ ਚਲਾਨ ਹੋ ਗਿਆ। ਕਾਹਦਾ ਪੁਲਿਸ ਵਾਲਾ ਇਹ? ਉਹ ਮੇਰੀ ਗੱਲ ਸੁਣ, ਅੱਜ ਮੈਨੂੰ ਪਤਾ ਲੱਗ ਗਿਆ ਵੀ ਤੂੰ ਕਿੱਡਾ ਕੁ ਪੁਲਿਸ ਵਾਲਾ। ਆਹੀ ਚੀਜ਼ ਨਾ ਤੂੰ ਕਦੇ ਬਿਜਲੀ ਬੋਰਡ 'ਚ ਜਾ ਕੇ ਪਤਾ ਕਰੀ ਵੀ ਕਿਹਦਾ ਕਨੈਕਸ਼ਨ ਲਾਣਾ ਤੇ ਕਿਹਦਾ ਪੱਟਣਾ, ਉੱਥੇ ਇੰਨਾ ਨਾਮ ਚੱਲਦਾ ਮੇਰਾ। ਤੇਰਾ ਤਾਂ ਅੱਜ ਮੈਂ ਦੇਖ ਲਿਆ।
ਮੇਰੇ ਕਰਕੇ?
ਹਾਂ, ਤੇਰੇ ਕਰਕੇ। ਤੈਨੂੰ ਹੀ ਪਤਾ ਆ, ਜੇ ਤੂੰ ਉਹ ਪੁਲਿਸ ਵਾਲੇ ਨਾਲ ਗੱਲ ਕਰ ਲੈਂਦਾ ਤਾਂ ਅੱਜ ਮੇਰਾ ਚਲਾਨ ਵੱਜ ਜਾਂਦਾ।
ਗੁਰੀ, ਗੱਡੀ ਦੇ ਪੇਪਰ ਤੂੰ ਆਪ ਨਹੀਂ ਪੂਰੇ ਕਰਾ ਕੇ ਰੱਖੇ ਹੋਏ। ਜੇ ਤੇਰੀ ਗੱਡੀ ਦੇ ਪੇਪਰ ਹੁੰਦੇ, ਕਾਹਨੂੰ ਚਲਾਨ ਹੋਣਾ ਸੀ?
ਪੁੱਤ, ਬਚਾ ਲੈਂਦਾ, ਕਿਉਂ ਨੁਕਸਾਨ ਕਰਾਤਾ?
ਉਹ ਮੰਮੀ, ਹੱਦ ਕਰਦੀ ਆ ਤੂੰ। ਤੂੰ ਇਹਨੂੰ ਸਮਝਾਉਣ ਦੀ ਬਜਾਏ ਮੈਨੂੰ ਮੱਤਾਂ ਦੇ ਰਹੀ ਆ। ਮੈਥੋਂ ਨਹੀਂ ਗਲਤ ਕੰਮ ਹੁੰਦੇ ਹੈਗੇ।
ਉਹ ਛੱਡ ਤਾਈ, ਜੇ ਤਾਂ ਇਹ ਮੈਨੂੰ ਆਪਣਾ ਸਮਝਦਾ ਹੁੰਦਾ ਫਿਰ ਤਾਂ ਇਹ ਮੇਰੀ ਮਦਦ ਕਰਦਾ। ਮੈਂ ਵੀ ਤੈਨੂੰ ਦੇਖਦੀ ਸੀ ਆ, ਕੋਈ ਪੰਜ ਹਜ਼ਾਰ ਨਾਲ ਮੈਨੂੰ ਫਰਕ ਨਹੀਂ ਪੈਂਦਾ, ਪੰਜ ਹਜ਼ਾਰ ਤਾਂ ਮੈਂ ਇੱਕ ਘੰਟੇ 'ਚ ਬਣਾ ਲੈਣਾ। ਸ਼ੁਕਰੀਆ ਤੇਰਾ।
ਚਲ ਬਹਿ ਜਾ ਪੁੱਤ। ਕੀ ਹੁੰਦਾ ਸੀ, ਕਰ ਦਿੰਦਾ ਹੈਲਪ ਮਾੜੀ ਜੀ, ਫਿਰ ਵੀ ਪੁਲਿਸ 'ਚ ਆ ਤੂੰ, ਉਹਨੂੰ ਵੀ ਐ ਸੀ ਮੇਰਾ ਭਰਾ ਪੁਲਿਸ 'ਚ ਹੈ।
ਹੁਣ ਤੈਨੂੰ ਕੀ ਸਮਝਾਵਾਂ ਮੰਮਾ, ਜੇ ਮੈਂ ਵੀ ਉਹਦੇ ਵਾਂਗੂ ਬੇਈਮਾਨ ਜਾਂ ਰਿਸ਼ਵਤ ਖਾਂਦਾ ਹੁੰਦਾ, ਸ਼ਾਇਦ ਕਰਦਾ ਤਾਂ ਉਹਦੀ ਮਦਦ।
ਚੱਲ ਛੱਡ ਤੂੰ ਇਹ ਗੱਲਾਂ ਨੂੰ, ਕਿੱਥੇ ਲੈ ਕੇ ਬਹਿ ਗਿਆ। ਰੋਟੀ ਲਿਆਉਣੀ ਆ ਮੈਂ, ਰੋਟੀ ਖਾ ਲੈ ਪੁੱਤ।
ਆ ਆ ਗਿਆ ਤਾਈ, ਆ ਦੇਖ ਲੈ, ਇਹਦੇ ਕਰਕੇ ਅੱਜ ਮੇਰਾ ਪੰਜ ਹਜ਼ਾਰ ਦਾ ਚਲਾਨ ਹੋ ਗਿਆ। ਕਾਹਦਾ ਪੁਲਿਸ ਵਾਲਾ ਇਹ? ਉਹ ਛੱਡ ਤਾਈ, ਜੇ ਤਾਂ ਇਹ ਮੈਨੂੰ ਆਪਣਾ ਸਮਝਦਾ ਹੁੰਦਾ ਫਿਰ ਤਾਂ ਇਹ ਮੇਰੀ ਮਦਦ ਕਰਦਾ।
ਕੀ ਹੋਇਆ ਜੀ? ਪਰੇਸ਼ਾਨ ਲੱਗਦੇ ਹੋ, ਕੋਈ ਹੈਲਪ ਕਰੀਏ? ਸਾਡਾ ਤਾਂ ਕੰਮ ਹੈ ਸੋਹਣੇ ਸੋਹਣੇ ਕੁੜੀਆਂ ਦੀ ਹੈਲਪ ਕਰਨਾ ਜੀ।
ਕੀ ਹੋਇਆ ਬੁਗੇ, ਪਰੇਸ਼ਾਨ ਜੇ ਲੱਗਦੇ ਹੋ?
ਸਰ ਸਰ ਐਕਚੁਅਲੀ ਅੱਜ ਮੇਰਾ ਬੋਰਡ ਦਾ ਬਹੁਤ ਜ਼ਰੂਰੀ ਐਗਜ਼ਾਮ ਸੀ, ਪਰ ਪਾਪਾ ਮੈਨੂੰ ਜਲਦਬਾਜ਼ੀ 'ਚ ਗਲਤ ਸੈਂਟਰ ਛੱਡ ਗਏ ਤੇ ਹੁਣ ਟਾਈਮ ਵੀ ਨਹੀਂ ਹੈਗਾ।
ਸਭ ਠੀਕ ਤਾਂ ਹੈ?
ਐਗਜ਼ਾਮ ਬਸ ਦਸ ਮਿੰਟ 'ਚ ਸ਼ੁਰੂ ਹੋਣ ਵਾਲਾ ਹੈ।
ਕਿਹੜਾ ਸੈਂਟਰ ਆ ਤੁਹਾਡਾ?
ਸਰ, ਕੋਈ ਵਜ਼ੀਰਪੁਰ ਗੌਰਮੈਂਟ ਹਾਈ ਸਕੂਲ ਹੈ।
ਵੀਹ ਕਿਲੋਮੀਟਰ ਦੂਰ ਆ ਤੁਹਾਡਾ ਸੈਂਟਰ ਇਹ। ਪਰ ਤੁਸੀਂ ਟੈਨਸ਼ਨ ਨਾ ਲਓ, ਦਸ ਮਿੰਟ ਲੇਟ ਸਹੀ, ਤੁਹਾਡਾ ਐਗਜ਼ਾਮ ਤਾਂ ਹੋਊਗਾ। ਚਲੋ ਬੈਠੋ ਤੁਸੀਂ, ਮੈਂ ਤੁਹਾਨੂੰ ਡ੍ਰੌਪ ਕਰ ਦਿੰਦਾ।
ਪਰ ਸਰ, ਤੁਸੀਂ ਕਿਵੇਂ, ਮਤਲਬ, I mean,
ਗੱਲਾਂ ਦਾ ਟਾਈਮ ਨਹੀਂ ਹੈਗਾ, ਤੁਸੀਂ ਐਗਜ਼ਾਮ ਦੇਣਾ ਆ, ਬੈਠੋ ਬਈ।
thank you so much sir ਜੀ। ਜੇ ਅੱਜ ਤੁਸੀਂ ਨਾ ਹੁੰਦੇ ਤਾਂ ਮੈਂ ਤਾਂ ਇਸ ਐਗਜ਼ਾਮ 'ਚ ਫੇਲ ਹੀ ਹੋ ਜਾਣਾ ਸੀਗਾ ਤੇ ਪ੍ਰਾਊਡ ਹੋਇਆ ਇਹ ਦੇਖ ਕੇ ਕਿ ਅੱਜ ਵੀ ਤੁਹਾਡੇ ਵਰਗੇ ਓਨੈਸਟ ਪੁਲਿਸ ਆਫੀਸਰਸ ਹੈਗੇ ਨੇ।
ਇਸ 'ਚ thank you ਵਾਲੀ ਕੋਈ ਗੱਲ ਨਹੀਂ ਬੁਗੇ, ਇਹ ਤਾਂ ਮੇਰਾ ਫਰਜ਼ ਵੀ ਸੀ ਤੇ ਡਿਊਟੀ ਵੀ। ਬਾਕੀ thank you thank you ਬਹੁਤ ਹੋ ਗਿਆ, ਤੁਹਾਡਾ ਐਗਜ਼ਾਮ ਲੇਟ ਹੋ ਜਾਣਾ ਆ, ਜਲਦੀ ਜਾਓ। ਮੇਰੇ ਵੱਲੋਂ ਤੁਹਾਨੂੰ best of luck.
Thank you.
ਚਲੋ ਬੇਟਾ, ਚਲੋ ਚਲੋ ਚਲੋ, ਪੇਪਰ ਸ਼ੁਰੂ ਹੋ ਗਿਆ, ਚਲੋ ਚਲੋ।
ਹਾਂ ਓਏ, ਹੁਣ ਛੇੜੋਗੇ ਕੁੜੀਆਂ?
ਨਾ ਸਰ ਜੀ, ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਕਰਦੇ ਜੀ।
ਮੇਰੀ ਗੱਲ ਸੁਣ ਲਓ, ਹੁਣ ਤੁਹਾਡੇ ਤੇ ਹੋਊਗਾ ਪਰਚਾ, ਤੁਸੀਂ ਜਾਓਗੇ ਜੇਲ੍ਹ 'ਚ ਤੇ ਤੁਹਾਡੇ ਘਰ ਦੇ ਆਣਗੇ ਤੁਹਾਡਾ ਪਤਾ ਲੈਣ, ਉਹਨਾਂ ਨੂੰ ਸਭ ਪਤਾ ਲੱਗੂਗਾ ਵੀ ਤੁਸੀਂ ਸਾਲੇ ਕੁੜੀਆਂ ਛੇੜਦੇ ਫਿਰਦੇ ਹੋ।
ਨਾ ਸਰ ਜੀ, ਪਰਚਾ ਨਾ ਪਾਓ ਜੀ, ਘਰ ਦੇ ਬਹੁਤ ਪਰੇਸ਼ਾਨ ਹੋਣਗੇ। ਨਾ ਜੀ, ਇਸ ਵਾਰੀ ਛੱਡ ਦਿਓ ਜੀ, ਅੱਗੇ ਤੋਂ ਨਹੀਂ ਕਰਦੇ ਜੀ।
ਹਾਂ ਓਏ,
ਇਸ ਵਾਰੀ ਛੱਡ ਦਿਓ ਜੀ।
ਕਿਹਦਾ ਫੋਨ ਆ ਗਿਆ? ਹੈਲੋ, ਅੱਛਾ ਚਲ ਮੈਂ ਆ ਰਿਹਾ ਫਿਰ। ਚਲੋ ਨਿਕਲੋ ਇੱਥੋਂ, ਜੇ ਹੁਣ ਅੱਗੇ ਤੋਂ ਮੈਨੂੰ ਕੁੜੀਆਂ ਛੇੜਦੇ ਦੇਖ ਗਏ, ਤੁਹਾਡੀ ਬੱਦਰੀ ਬਣਾਉਂਗਾ ਮੈਂ ਪੂਰੀ, ਜੇਲ੍ਹ 'ਚ ਮਾਰੂ ਸਾਲਿਆਂ ਨੂੰ ਚੱਕ ਕੇ ਅੰਦਰ। ਚਲੋ ਦਫਾ ਹੋ। ਕੀ ਹੋ ਗਿਆ ਗੁਰੀ?
ਬਈ ਰਿਸ਼ਵਤ ਲੈਂਦਾ ਫੜਿਆ ਗਿਆ, ਵੀਡੀਓ ਬਣ ਗਈ, ਸਾਰੇ ਕਿਤੇ ਬੇਇੱਜ਼ਤੀ ਹੋ ਗਈ, ਸਸਪੈਂਡ ਵੀ ਕਰਤਾ ਯਾਰ। ਤੂੰ ਸਹੀ ਕਹਿੰਦਾ ਸੀ ਜੱਗੀ, ਜਿਨ੍ਹਾਂ ਦੇ ਘਰ ਇਮਾਨਦਾਰੀ ਨਾਲ ਚੱਲਦੇ ਨੇ ਉਹ ਬਹੁਤ ਕਿਸਮਤ ਵਾਲੇ ਹੁੰਦੇ ਨੇ। ਇਮਾਨਦਾਰੀ ਦਾ ਦਸ ਹਜ਼ਾਰ ਬੇਈਮਾਨੀ ਦੇ ਦੋ ਲੱਖ ਨਾਲੋਂ ਜ਼ਿਆਦਾ ਬਰਕਤ ਕਰਦਾ ਬਾਈ।
ਉਹ ਚੱਲ ਕੋਈ ਨਹੀਂ, ਕਿਉਂ ਫਿਕਰ ਕਰਦਾ ਆ? ਹੁਣ ਇੱਕ ਨਵੀਂ ਸ਼ੁਰੂਆਤ ਕਰੀ, ਪਰ ਇਮਾਨਦਾਰੀ ਨਾਲ, ਕਿਸਮਤ ਤੇਰਾ ਵੀ ਸਾਥ ਦਊਗੀ।
ਮੈਨੂੰ ਮਾਫ ਕਰ ਦੀ ਜੱਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਦੀ ਲੱਗੀ ਤੁਹਾਨੂੰ ਇਹ ਵੀਡੀਓ? ਉਮੀਦ ਕਰਦਾ ਵਧੀਆ ਲੱਗੀ ਹੋਊਗੀ। ਪੁਲਿਸ ਆਫੀਸਰ ਦੀ ਜਰਨੀ ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਆ ਤਾਂ ਇਸ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਹਰ ਇੱਕ ਬੰਦੇ ਨੂੰ, ਇਮਾਨਦਾਰ ਬੰਦੇ ਨੂੰ ਵੀ ਹੌਸਲਾ ਮਿਲ ਸਕੇ ਤੇ ਸਾਡਾ ਵੀ ਹੌਸਲਾ ਵੱਧ ਸਕੇ ਕਿ ਤੁਸੀਂ ਸਾਡੀਆਂ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜਿਹੜੇ ਚੈਨਲ ਤੇ ਨਵੇਂ ਆਏ ਆ, ਤੇ ਜਿਹੜੇ ਫੇਸਬੁੱਕ ਤੇ ਵੀਡੀਓਜ਼ ਨੂੰ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਪਣਾ ਅਗਲਾ ਕਨਸੈਪਟ ਵੀ ਬਹੁਤ ਸੋਹਣਾ ਆ, ਜ਼ੁਬਾਨ ਦੇ ਉੱਤੇ ਆ ਕਿ ਜ਼ੁਬਾਨ ਦੀ ਕੀਮਤ ਕੀ ਹੁੰਦੀ ਆ। ਸੋ ਇਸ ਨੂੰ ਵੀ ਦੇਖਣਾ ਨਾ ਭੁੱਲਿਓ, ਜਲਦੀ ਲੈ ਕੇ ਆ ਰਹੇ ਹਾਂ ਬਸ ਇੱਕ ਦੋ ਦਿਨ ਦੇ ਵਿੱਚ। ਬਾਕੀ ਪਿਆਰ ਬਣਾਈ ਰੱਖੋ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।